ਸਤਿ ਸ੍ਰੀ ਅਕਾਲ। ਸਾਹਮਣੇ ਜਿਹੜਾ ਫਲੈਟ ਦਿਸਦਾ, ਇਹ ਆਪਾਂ ਕਿਰਾਏ 'ਤੇ ਲਿਆ। ਇੱਥੇ ਕਿਚਨ ਵੀ ਸੀਗੀ, ਕਮਰਾ ਵੀ ਸੀਗਾ। ਅਤੇ ਅੱਜ ਆਪਾਂ ਚੱਲੇ ਹਾਂ Old Goa, ਜਾਣੀ ਕਿ ਅਸਲੀ ਗੋਆ। ਅੰਗਰੇਜ਼ਾਂ ਦੇ ਭਾਰਤ ਦੇ ਉੱਤੇ ਆਉਣ ਤੋਂ ਪਹਿਲਾਂ ਜਿਹੜੇ ਪੁਰਤਗਾਲੀ ਸੀਗੇ, 1498 ਦੇ ਵਿੱਚ ਇੱਥੇ ਆ ਗਏ ਸੀ ਅਤੇ 1961 ਤੱਕ ਇੱਥੇ ਰਹੇ ਸੀ, ਜਾਣੀ ਕਿ ਉਹਨਾਂ ਦਾ ਕਬਜ਼ਾ ਸੀ ਇਹ। ਅਤੇ ਆਪਾਂ ਉਹਦੇ ਬਾਰੇ ਵੀ ਗੱਲਾਂ ਕਰਾਂਗੇ। ਆਪਾਂ ਅੱਜ ਚੱਲੇ ਹਾਂ Old Goa, ਮਤਲਬ ਕਹਿਣ ਦਾ ਮਤਲਬ ਕਿ ਅਸਲੀ ਗੋਆ, ਜਿੱਥੇ ਜਾਣੀ ਕਿ ਪੁਰਤਗਾਲੀਆਂ ਦੀ ਰਾਜਧਾਨੀ ਹੁੰਦੀ ਸੀ ਜਾਂ ਮੇਨ ਹੈੱਡ ਹੁੰਦੇ ਸੀ, ਹੈੱਡ ਆਫਿਸ ਸੀ। ਇਹ ਆ ਗਈ ਜੀ ਮੇਨ ਰੋਡ ਬਾਗਾ ਬੀਚ, ਅਤੇ ਇੱਥੇ ਜਿੱਧਰਲੇ ਪਾਸੇ ਮਰਜ਼ੀ ਨਜ਼ਰ ਮਾਰ ਲਓ, ਸ਼ਰਾਬ ਦੀਆਂ ਦੁਕਾਨਾਂ। ਉਹ ਸਾਹਮਣੇ ਵੀ ਸ਼ਰਾਬ ਦੀ ਦੁਕਾਨ, ਉਹ ਜਿੱਥੇ ਹਰਾ ਬੋਰਡ ਲੱਗਿਆ ਉਹ ਵੀ ਸ਼ਰਾਬ ਦੀ ਦੁਕਾਨ, ਅਤੇ ਇੱਧਰ ਰਾਈਟ ਸਾਈਡ 'ਤੇ ਵੀ ਸ਼ਰਾਬ ਦੀ ਦੁਕਾਨ, ਉਹ ਬਿਲਕੁਲ ਸਾਹਮਣੇ ਵੀ ਸ਼ਰਾਬ ਦੀ ਦੁਕਾਨ। ਅਤੇ ਆਪਾਂ ਇੱਧਰ ਨੂੰ ਵੀ ਤੁਹਾਨੂੰ ਦਿਖਾਉਣਾ, ਉਹ ਬਿਲਕੁਲ ਸਾਹਮਣੇ ਕੋਰਨਰ ਦੇ ਉੱਤੇ ਆ, ਉਹ ਵੀ ਸ਼ਰਾਬ ਦੀ ਦੁਕਾਨ, ਅਤੇ ਇੱਧਰਲੇ ਪਾਸੇ ਲੈਫਟ ਸਾਈਡ 'ਤੇ ਵੀ। ਪਹਿਲੀ ਬੱਸ ਫੜ ਕੇ ਆਪਾਂ ਪਹੁੰਚ ਗਏ ਇਸ ਪੁਆਇੰਟ ਦੇ ਉੱਤੇ। ਜੇ ਏਅਰਪੋਰਟ 'ਤੇ ਆਉਣਾ ਜਾਂ ਕਿਸੇ ਰੇਲਵੇ ਸਟੇਸ਼ਨ 'ਤੇ ਆਉਣਾ, ਤੁਹਾਨੂੰ ਇੱਥੇ ਦੀ ਬੱਸ ਮਿਲ ਸਕਦੀ ਆ। ਫਿਰ ਇਸ ਤੋਂ ਬਾਅਦ ਆਪਾਂ ਚੱਲਾਂਗੇ Panjim. ਇੱਥੋਂ ਫਿਰ ਬੱਸ ਲੈਣੀ ਆ ਆਪਾਂ। ਅਤੇ Panjim ਜਿਹੜੀ ਜਗ੍ਹਾ, ਉਹ ਗੋਆ ਦੀ ਰਾਜਧਾਨੀ, ਅਤੇ ਉੱਥੇ ਇੱਕ ਮਾਤਰ ਇੱਕੋ ਹੀ ਗੁਰਦੁਆਰਾ ਉੱਥੇ ਸਿੱਖਾਂ ਦਾ। ਪੁਰਤਗਾਲ ਦਾ ਇੱਕ ਵਾਸਕੋ ਡਗਾਮਾ ਨਾਮ ਦਾ ਇੱਕ ਇਨਸਾਨ, ਜਿਹਨੇ ਇਹ ਇੰਡੀਆ ਲੱਭਿਆ ਸੀ, ਕਿਉਂਕਿ ਆਪਣੇ ਲੋਕ ਜਿਹੜੇ ਉਸ ਵਕਤ ਕਹਿ ਲਓ ਵੀ ਜ਼ਿਆਦੇ ਨਾ ਲੜਨ ਦੇ ਵਿੱਚ ਵਿਸ਼ਵਾਸ ਕਰਦੇ ਸੀ, ਨਾ ਕਿਸੇ ਨੂੰ ਭਜਾਉਣ ਦੇ ਵਿੱਚ ਵਿਸ਼ਵਾਸ ਕਰਦੇ ਸੀ, ਸਗੋਂ welcome ਕਰਦੇ ਸੀ। ਇਹਨਾਂ ਲੋਕਾਂ ਨੇ ਕੀ ਕੀਤਾ, ਪੁਰਤਗਾਲੀਆਂ ਨੇ ਕੀ ਕੀਤਾ, ਉਹਨਾਂ ਲੋਕਾਂ ਦਾ ਜਿਹੜਾ ਭਰੋਸਾ ਜਿੱਤ ਕੇ ਇਸ ਜਗ੍ਹਾ 'ਤੇ ਕਬਜ਼ਾ ਕਰ ਲਿਆ ਅਤੇ ਇੱਕ ਮਾਤਰ ਕਹਿ ਲਓ ਵੀ ਜ਼ੁਲਮ ਵੀ ਬਥੇਰਾ ਹੋਇਆ। ਅੰਗਰੇਜ਼ ਭਾਰਤ ਦੇ ਵਿੱਚ 1858 'ਚ ਆਏ ਸੀ ਅਤੇ 47 'ਚ ਚਲੇ ਗਏ, 1947 'ਚ। ਅਤੇ ਇਹ ਜਿਹੜੇ ਪੁਰਤਗਾਲੀ ਸੀਗੇ, ਇਹ 1498 'ਚ ਹੀ ਆ ਗਏ ਸੀ, ਯਾਨੀ ਕਿ 200-300 ਸਾਲ ਪਹਿਲਾਂ, ਹੋਰ ਪਹਿਲਾਂ ਯਾਨੀ ਕਿ ਇਹਨਾਂ ਨੇ ਆਪਣੇ ਰਾਜ ਬਣਾ ਲਿਆ ਸੀ। ਉਹ ਸਾਹਮਣੇ ਜਿਹੜੀਆਂ ਲੇਡੀਜ਼ ਬੈਠੀਆਂ ਨੇ, ਉਹ ਮੱਛੀ ਵੇਚਦੀਆਂ ਨੇ, ਕਿਉਂਕਿ ਗੋਆ ਦੇ ਵਿੱਚ ਸਮੁੰਦਰ ਦੇ ਕੰਢੇ 'ਤੇ ਰਹਿਣ ਵਾਲੇ ਜਿੰਨੇ ਵੀ ਸ਼ਹਿਰ ਆ, ਉਹਨਾਂ ਦੀ ਦਿਹਾੜੀ ਦੇ ਵਿੱਚ ਇੱਕ ਵਾਰੀ ਉਹ ਮੱਛੀ ਜ਼ਰੂਰ ਖਾਂਦੇ ਆ। ਸੜਕ ਦੇ ਨਾਲ ਸਮੁੰਦਰ ਆ ਜਾਂਦਾ ਜਾਂ ਵੱਡੀਆਂ ਵੱਡੀਆਂ ਨਹਿਰਾਂ ਆ ਜਾਂਦੀਆਂ ਜਾਂ ਝੀਲਾਂ ਆ ਜਾਂਦੀਆਂ। ਇਸ ਵਕਤ ਆਪਾਂ ਪਹੁੰਚ ਗਏ Panjim. ਇੱਥੋਂ ਆਪਾਂ ਬੱਸ ਲਵਾਂਗੇ Old Goa ਵਾਸਤੇ। ਇਹ ਜਿਹੜੀ ਆ Panjim ਜਗ੍ਹਾ, ਇਹ ਰਾਜਧਾਨੀ ਆ ਗੋਆ ਦੀ।
ਪਹਿਲਾਂ ਜਿਹੜਾ ਗੋਆ ਹੁੰਦਾ ਸੀਗਾ UT ਹੁੰਦਾ ਸੀਗਾ, ਅਤੇ ਹੁਣ ਜਿਹੜਾ ਗੋਆ ਵਾ ਇੰਡੀਆ ਦੀ ਸਭ ਤੋਂ ਛੋਟੀ ਸਟੇਟ ਦੇ ਨਾਲ ਜਾਣਿਆ ਜਾਂਦਾ। ਆਪਾਂ ਬੱਸ 'ਚ ਕਰੀਏ ਸਫ਼ਰ ਅਤੇ ਇੱਥੇ ਬਿਲਡਿੰਗਾਂ, ਇੱਥੇ ਕਰੂਜ਼ ਖੜ੍ਹੇ ਆ, ਵੱਡੇ ਵੱਡੇ ਜਿਹੜੇ ਜਹਾਜ਼ ਖੜ੍ਹੇ ਆ, ਉਹਨਾਂ ਦੇ ਵਿੱਚ ਕਸੀਨੋ ਖੇਡਿਆ ਜਾਂਦਾ। ਬਹੁਤ ਦੁਨੀਆ ਤਾਂ ਇੱਥੇ ਕਸੀਨੋ ਖੇਡਣ ਆਉਂਦੀ ਆ, ਕਿਉਂਕਿ ਜਿਹੜਾ ਕਸੀਨੋ ਆ ਉਹ ਧਰਤੀ 'ਤੇ, ਇੰਡੀਆ ਦੀ ਧਰਤੀ ਮਾਨਤਾ ਨਹੀਂ ਦਿੰਦੀ ਉਹਨੂੰ, ਪਰ ਉਹ ਸਮੁੰਦਰ ਦੇ ਵਿੱਚ ਇਹਨੂੰ ਖੇਡ ਸਕਦੇ ਆ। ਚਲੋ ਜੀ, ਆਪਾਂ ਸੜਕਾਂ ਦੇਖਦੇ ਹਾਂ ਇੱਥੇ ਦੀਆਂ ਕਿੰਨੀਆਂ ਸੋਹਣੀਆਂ ਨੇ। ਅਤੇ ਇਹ Old Goa ਨੂੰ ਜਾਣ ਵਾਲੀ ਸੜਕ ਆ। ਇਹ ਉਹਨਾਂ ਦਾ ਹੈੱਡਕੁਆਟਰ ਹੁੰਦਾ ਸੀ ਪੁਰਤਗਾਲੀਆਂ ਦਾ। ਉਹ ਸਾਹਮਣੇ ਫੈਰੀ ਜਾਂਦੀ ਆ, ਜਿਹੜੇ ਸਕੂਟਰ, ਮੋਟਰਸਾਈਕਲ, ਕਾਰਾਂ ਨੇ ਦੂਸਰੇ ਪਾਸੇ ਜਾਣਾ ਇਸ ਝੀਲ ਨਦੀ ਦੇ, ਇਹ ਹੈ ਤਾਂ ਸਮੁੰਦਰ ਦਾ ਪਾਰਟ ਹੀ ਆ, ਅਤੇ ਉੱਧਰ ਨੂੰ ਲੋਕ ਫੈਰੀ ਦੇ ਵਿੱਚ ਆਪਣੀਆਂ ਕਾਰਾਂ, ਮੋਟਰਸਾਈਕਲ ਰੱਖ ਕੇ ਚਲੇ ਜਾਂਦੇ ਆ। ਆਪਾਂ ਪਹੁੰਚ ਗਏ ਆਪਣੀ ਮੰਜ਼ਿਲ 'ਤੇ। ਆ ਜਿੰਨੇ ਵੀ ਐਕਟਿਵਾ ਸਕੂਟਰ ਖੜ੍ਹੇ ਆ, ਸਕੂਟਰ ਕਿਸੇ ਹੋਰ ਕੰਪਨੀ ਦੇ ਆ, ਆਪਣੇ ਇੱਥੇ ਪੰਜਾਬ 'ਚ ਹੈ ਨਹੀਂ ਇੱਦਾਂ ਦੇ। ਇਹ ਰੰਗ ਬਿਰੰਗੇ ਖੜ੍ਹੇ ਆ, ਕੋਈ ਪੀਲਾ, ਲਾਲ, ਨੀਲਾ। ਅਤੇ ਇਹ ਜਿਹੜੇ ਸਕੂਟਰ ਆ ਇਹ ਟੂਰਿਸਟਾਂ ਨੇ ਕਿਰਾਏ 'ਤੇ ਲਏ ਹੋਏ ਆ। ਇਹਦੀ 400 ਤੋਂ 500 ਰੁਪਈਆ ਦਿਹਾੜੀ ਆ, ਤੇਲ ਤੁਹਾਡਾ ਆਪਣਾ। ਇਹ ਸਾਹਮਣੇ Catholic Church ਆ ਅਤੇ ਬੈਸਿਲਿਕਾ ਕਹਿੰਦੇ ਆ ਇਹਨੂੰ। ਅਤੇ ਇੱਥੇ ਇਹ ਜਿਹੜੀ ਆ 1594 ਦੇ ਵਿੱਚ ਇਹ ਬਣੀ ਸੀ, ਬਣਾਉਣੀ ਸ਼ੁਰੂ ਕੀਤੀ ਸੀ ਅਤੇ 1605 ਦੇ ਵਿੱਚ ਇਹ ਬਣ ਗਈ ਸੀ ਅਤੇ 431 ਸਾਲ ਪੁਰਾਣੀ ਆ ਇਹ ਚਰਚ। ਅਤੇ ਇਹਦੇ ਅੰਦਰ ਕੈਮਰਾ ਜੇ ਤਾਂ ਅਲਾਓ ਹੋਇਆ ਫਿਰ ਆਪਾਂ ਲੈ ਕੇ ਚੱਲਾਂਗੇ, ਜੇ ਕੈਮਰਾ ਅਲਾਓ ਨਹੀਂ ਹੋਇਆ ਫਿਰ ਤੁਹਾਨੂੰ ਮੈਂ ਆ ਕੇ ਦੱਸੂ ਇਹਦੇ ਵਿੱਚ ਕੀ ਸੀ ਅਤੇ ਕੀ ਦੇਖਿਆ। ਅਤੇ ਇੱਥੇ ਕਹਿ ਲਓ ਵੀ ਇਸ ਚਰਚ ਆ ਜਿਹੜੀ, ਇਹ ਵਰਲਡ ਦੀ ਹੈਰੀਟੇਜ ਚਰਚ ਆ, ਜਾਣੀ ਕਿ ਦੁਨੀਆ ਦੀ ਇੱਕ ਸਭ ਤੋਂ ਮਸ਼ਹੂਰ ਚਰਚਾਂ ਦੇ ਵਿੱਚੋਂ ਇੱਕ ਚਰਚ ਆਉਂਦੀ ਆ। ਇੱਥੇ ਬੈਸੇਲਿਕਾ ਬੋਰਨ ਯਿਸ਼ੂ ਆ, ਉਹਨਾਂ ਦਾ ਇੱਥੇ Mummy ਪਿਆ, ਜਾਣੀ ਕਿ ਉਹਨਾਂ ਦੀ ਡੈੱਡ ਬੋਡੀ ਪਈ ਆ ਇੱਥੇ। ਅਤੇ ਉਹ ਬੋਡੀ ਆ ਜਿਹੜੀ, ਉਹਨੂੰ 10 ਸਾਲ ਬਾਅਦ ਕੱਢਦੇ ਆ, ਉਹਨੂੰ ਸਫਾਈ ਕਰਦੇ ਆ, ਫਿਰ ਉਸ ਤੋਂ ਬਾਅਦ ਫਿਰ ਉਵੇਂ ਤਾਬੂਤ ਦੇ ਵਿੱਚ ਪੈਕ ਕਰ ਦਿੰਦੇ ਆ। ਜਿਹੜੇ ਅੰਦਰ ਜਾਂਦੇ ਆ ਉਹ ਇਹਦੇ ਦਰਸ਼ਨ ਵੀ ਕਰਦੇ ਆ। ਅਤੇ ਇਹ ਵੀ ਸੁਣਿਆ ਵਾ ਕਿ 10 ਸਾਲ ਬਾਅਦ ਜਦੋਂ ਕੱਢਦੇ ਆ ਉਹਦੇ ਨੇਲ ਵੀ ਵੱਧ ਜਾਂਦੇ ਆ, ਨਹੁੰ ਵੱਧ ਜਾਂਦੇ ਆ, ਥੋੜ੍ਹੇ ਵਾਲ ਵੀ ਵੱਧ ਜਾਂਦੇ ਆ। ਇਹ ਪਤਾ ਨਹੀਂ ਕੀ ਗੱਲ ਆ ਕੀ ਨਹੀਂ ਗੱਲ, ਕਿਉਂਕਿ ਆਪਾਂ ਇਸ ਧਰਮ ਦੇ ਵਿੱਚ ਅਤੇ ਇੱਥੇ ਦੀ ਭਾਸ਼ਾ ਦੇ ਵਿੱਚ ਜ਼ਿਆਦਾ ਗਿਆਨ ਨਾ ਹੋਣ ਕਰਕੇ ਪੂਰੀਆਂ ਗੱਲਾਂ ਨਹੀਂ ਪਤਾ। ਅਤੇ ਇੱਧਰਲੇ ਪਾਸੇ ਸਾਨੂੰ ਰੋਕ ਦਿੱਤਾ ਗਿਆ ਕਿ ਅੰਦਰ ਤੁਸੀਂ ਕੈਮਰਾ ਨਹੀਂ ਲੈ ਕੇ ਜਾ ਸਕਦੇ।
हिस्ट्री है, बॉडी है, सब बताएंगे, समझाएंगे गाइड।
नहीं, गाइड नहीं।
200 रुपया लगेगा, ज़्यादा नहीं, थोड़ा समझाता है।
सर। हाँ जी, नहीं, कोई बात नहीं, कोई बात नहीं अलाउड।
ये अंदर अलाउड नहीं है।
अच्छा, हाँ, लिखा।
ਅਸੀਂ ਜੇ ਗਾਈਡ ਲੈਣਾ ਤਾਂ ਇੱਥੋਂ ਗਾਈਡ ਲੈ ਸਕਦੇ ਹਾਂ, ਉਹ ਸਾਡੇ ਨਾਲ ਨਾਲ ਜਾ ਕੇ ਸਾਨੂੰ ਪੂਰੀਆਂ ਗੱਲਾਂ ਦੱਸਣਗੇ, ਪਰ ਅਸੀਂ ਇਹ ਗੱਲ ਜ਼ਰੂਰੀ ਨਹੀਂ ਸਮਝੀ। ਅਤੇ ਇਹ ਆਪਾਂ ਆ ਗਏ ਚਰਚ ਦੇ ਮਗਰਲੇ ਪਾਸੇ, ਜਿੱਥੇ ਬਹੁਤ ਸੋਹਣੀ ਮੂਰਤੀ ਬਣੀ ਆ Jesus Masih ਦੀ।
ਇਹ ਜਿਹੜੀ ਚਰਚ ਆ, ਆਪਾਂ ਗੱਲ ਤਾਂ ਕਰ ਲਈ ਆ, ਇਹਦੇ ਅੰਦਰ ਵੀਡੀਓਗ੍ਰਾਫੀ ਤੇ ਕੈਮਰਾ ਲੈ ਕੇ ਜਾਣਾ ਮਨਾ ਵਾ। ਇਹਦੇ ਵਿੱਚ 16ਵੀਂ ਸ਼ਤਾਬਦੀ ਤੋਂ ਕੋਈ 16ਵੀਂ ਪਤਾ ਨਹੀਂ 17ਵੀਂ ਸ਼ਤਾਬਦੀ ਦੀ Mummy ਵੀ ਪਏ ਆ, ਯਾਨੀ ਕਿ ਇੱਕ, ਤੇ ਹੋਰ ਵੀ ਕਈ ਤਬੂਤ ਪਏ ਆ। ਇਹ ਜਦੋਂ ਬੰਦੇ ਦੀ ਡੈਥ ਹੋ ਜਾਂਦੀ ਆ ਤਾਂ ਅੰਗਰੇਜ਼ ਲੋਕ ਕੀ ਕਰਦੇ ਆ, ਉਹਦਾ ਸ਼ਿੰਗਾਰ ਕਰਦੇ ਆ, ਉਹਦੇ ਕੋਟ ਕੂਟ ਪਾਉਂਦੇ ਆ, ਉਹਦੇ ਨੇਲ ਨੂਲ ਆ ਕੱਟਦੇ ਆ ਤੇ ਪੈਰਾਂ ਪੂਰਾਂ ਦੇ ਸਾਰਾ ਕੁਝ ਸਫਾਈ ਕਰਨ ਤੋਂ ਬਾਅਦ ਫਿਰ ਜਦੋਂ ਸਫਾਈ ਕਰਦੇ ਆ, ਫਿਰ ਉਸ ਤੋਂ ਬਾਅਦ ਉਹਨੂੰ ਤਬੂਤ 'ਚ ਲਟਾ ਦਿੰਦੇ ਆ ਤੇ ਉਹ ਤਬੂਤ ਫਿਰ ਜਾ ਕੇ ਦੱਬੇ ਆਉਂਦੇ ਆ। ਤੇ ਇਹੀ ਹਰੇਕ ਧਰਮ ਦੇ ਵਿੱਚ ਅਲੱਗ-ਅਲੱਗ ਆ, ਤੇ ਮੁਸਲਮਾਨਾਂ ਦੇ ਵਿੱਚ ਵੀ ਇੱਦਾਂ ਹੀ ਦੱਬ ਦਿੰਦੇ ਆ, ਮਿੱਟੀ ਪਾ ਦਿੰਦੇ ਆ ਉੱਤੇ, ਤੇ ਇੱਧਰ ਵੀ ਆ। ਇਹ ਬਹੁਤ ਵੱਡੀ ਚਰਚ ਆ ਤੇ ਇਸ ਚਰਚ ਦੇ ਯਾਨੀ ਕਿ ਕਹਿ ਲਓ ਵੀ ਜਿਵੇਂ ਆਪਣੇ ਵੱਡਾ ਗੁਰਦੁਆਰਾ, ਇਤਿਹਾਸਕ ਗੁਰਦੁਆਰਾ ਜਾਂ ਇਤਿਹਾਸਕ ਮੰਦਰ ਆ, ਐਵੇਂ ਹੀ ਇਹਨਾਂ ਦੀ ਇਹ ਚਰਚ ਆ। ਵਰਲਡ ਹੈਰੀਟੇਜ ਮੋਨੂਮੈਂਟ, ਠੀਕ ਆ। ਇਹਦਾ ਦੇਖੋ ਲਿਖਿਆ ਹੋਇਆ ਕਿ the construction of Basilica of Bom Jesus was started. ਪਹਿਲਾਂ ਵੀ ਆਪਾਂ ਗੱਲ ਕੀਤੀ ਸੀ, 1594 'ਚ ਇਹ ਸਟਾਰਟ ਹੋਈ ਸੀ ਬਣਨੀ ਤੇ 1605 ਦੇ ਵਿੱਚ ਬਣ ਗਈ ਸੀ। ਪੱਥਰ ਤਰਾਸ਼ੇ ਦਾ ਬਹੁਤ ਦੇਖਿਆ, ਲੱਕੜੀ ਤੋਂ ਬਣੀਆਂ ਮੂਰਤੀਆਂ ਵੀ ਦੇਖੀਆਂ, ਪਰ ਇਹਦੇ ਅੰਦਰ ਬੰਦੇ ਬੰਦੇ ਜਿੱਡੀਆਂ ਵੱਡੀਆਂ ਉੱਚੀਆਂ ਮੂਰਤੀਆਂ ਨੇ ਤੇ ਪੱਥਰ ਦੀਆਂ ਬਣੀਆਂ ਹੋਈਆਂ ਨੇ, ਨਹੀਂ ਸੱਚ ਲੱਕੜ ਦੀਆਂ ਬਣੀਆਂ ਹੋਈਆਂ, ਤੇ ਉਹਦੇ ਵਿੱਚ ਕੋਈ ਜੁਆਇੰਟ ਨਹੀਂ, ਯਾਨੀ ਕਿ ਉਹਦੇ ਵਿੱਚ ਜੇ ਜੁਆਇੰਟ ਬਣਾਇਆ ਵੀ ਹੋਇਆ ਉਹਨਾਂ ਨੇ ਤਾਂ ਉਹਦੇ ਅੰਦਰ ਹੋਲ ਕਰਕੇ ਬਣਾਇਆ, ਕੋਈ ਮੇਖ ਨਹੀਂ ਲਾਈ ਉਹਦੇ 'ਚ, ਕੋਈ ਕਿੱਲ ਨਹੀਂ ਲਾਈ ਤੇ ਕੋਈ ਉਹਦੇ ਵਿੱਚ ਕਹਿ ਲਓ ਵੀ ਲੋਹੇ ਦੀ ਕੋਈ ਚੀਜ਼ ਨਹੀਂ ਲਾਈ। ਤੇ ਉਹ ਇੰਨੀਆਂ ਸੋਹਣੀਆਂ ਬਣੀਆਂ ਤੇ 16ਵੀਂ, 17ਵੀਂ, 18ਵੀਂ ਸ਼ਤਾਬਦੀ ਦੀਆਂ ਪਈਆਂ ਨੇ। ਇੱਕ ਇੱਥੇ ਅੰਦਰਲੇ ਪਾਸੇ ਇੱਕ ਲੱਕੜੀ ਦੀ ਮੂਰਤੀ ਸੀ Jesus Masih ਸਾਹਿਬ ਦੀ, ਤੇ ਜਿਹਦੇ ਹੱਥਾਂ ਦੇ ਵਿੱਚ ਕਿੱਲ ਲੱਗੇ ਹੋਏ ਸੀ ਤੇ ਪੈਰਾਂ 'ਚ ਵੀ ਕਿੱਲ ਲੱਗੇ ਹੋਏ ਸੀ, ਤੇ ਉਹ ਇੰਨੀ ਜਾਣੀ ਕਿ ਲੱਗਦੀ ਸੀ ਰੀਅਲ, ਤੇ ਉਵੇਂ ਹੀ ਬਲੱਡ ਲੱਗਿਆ ਹੋਇਆ ਸੀ। ਇਸ ਕਰਕੇ ਆ ਵੀ ਇਹਨਾਂ ਦੇ ਪਾਬੰਦੀ ਸੀ ਅੰਦਰ ਲੈ ਕੇ ਜਾਣ ਦੀ। ਤੇ ਫਿਰ ਤੁਹਾਨੂੰ ਦਰਸ਼ਨ ਕਰਾਉਣਾ ਇਸ ਚਰਚ ਦੇ। ਤੇ ਇਹ ਸਾਰਾ ਏਰੀਆ ਜਿਹੜਾ ਇੱਕ ਮਾਇਨਾ ਰਖਾਉਂਦਾ, ਤੇ ਹਰਿਆਲੀ ਇੱਥੇ ਇੰਨੀ ਜ਼ਿਆਦੇ ਆ ਕਹਿ ਲਓ ਵੀ, ਤੇ ਇੱਥੇ ਅਲੱਗ-ਅਲੱਗ ਸਟੇਟਾਂ ਤੋਂ ਲੋਕ ਆਏ ਹੋਏ ਆ। ਤੇ Old Goa ਦੇ ਲੋਕ ਆ ਜਿਹੜੇ ਹੈਗੇ ਚੰਗੇ ਆ, ਬਹੁਤ ਚੰਗੇ ਆ।
ਪਰ ਜਿਹੜੇ ਬਾਹਰੋਂ ਪ੍ਰਵਾਸੀ ਆ ਕੇ ਇੱਥੇ ਬਿਜ਼ਨਸ ਕਰ ਰਹੇ ਆ, ਉਹਨਾਂ ਦੇ ਵਿੱਚ ਚਲੋ ਉਹ ਵੀ ਚੰਗੇ ਆ, ਪਰ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਲੋਕ ਕਿਸੇ ਨਾ ਕਿਸੇ ਤਰੀਕੇ ਕੋਈ ਨਾ ਕੋਈ ਸਕੈਮ ਕਰਦੇ ਆ, ਤਾਂ ਉਹ ਸਕੈਮ ਕਰਕੇ ਫਿਰ ਇਸ ਜਗ੍ਹਾ ਦਾ ਨਾਮ ਬਦਨਾਮ ਹੋ ਜਾਂਦਾ। ਇਹ Old Goa ਦੇ ਵਿੱਚ ਕਹਿ ਲਓ ਵੀ
ਇਹ ਸਾਡੀ ਤਿੱਕੜੀ ਅਤੇ ਇਹ ਚਰਚ ਅਸੀਂ ਦੇਖਿਆ ਹੈ, ਅੰਦਰੋਂ ਬਹੁਤ ਸੋਹਣੀ ਬਣੀ ਹੋਈ ਆ। ਅਤੇ ਹੁਣ ਆਪਾਂ ਚੱਲਾਂਗੇ ਦੂਜੀ ਚਰਚ ਦੇ ਵਿੱਚ ਅਤੇ ਉਹ ਆਪਾਂ ਅਗਲੇ ਵਲੋਗ ਦੇ ਵਿੱਚ ਤੁਹਾਨੂੰ ਦਿਖਾਊਂਗਾ। ਉਹਦੇ ਵਾਸਤੇ ਪਰਮਿਸ਼ਨ ਲੈ ਕੇ ਅਤੇ ਉਹਦੇ ਅੰਦਰ ਚੱਲਾਂਗੇ ਅਤੇ ਉਹਦੇ 'ਚ ਤਹਿਖਾਨੇ ਵੀ ਬਣੇ ਹੋਏ ਆ। ਸਾਰੀਆਂ ਗੱਲਾਂ ਆਪਾਂ ਕਰਕੇ ਆਵਾਂਗੇ, ਕਿਵੇਂ ਕੋਈ ਮੁਜਰਮ ਆਪਣੇ ਗੁਨਾਹਾਂ ਦੀ ਮਾਫੀ ਮੰਗਦਾ, ਚਾਹੇ ਉਹਨੇ 100 ਬੰਦਾ ਮਾਰਿਆ, ਚਾਹੇ 10 ਮਾਰੇ ਆ, ਚਾਹੇ ਕਿਸੇ ਨੂੰ ਠੱਗੀ ਮਾਰੀ ਆ, ਉਹ ਫਿਰ ਇੱਥੇ ਆ ਕੇ ਆਪਣੇ ਗੁਨਾਹ ਕਹਿ ਲਓ ਵੀ ਗੁਨਾਹਾਂ ਦੀ ਮਾਫੀ ਮੰਗਦਾ। ਅਤੇ ਇਹ ਨਹੀਂ ਹੈਗਾ ਵੀ ਉਹ ਮੂੰਹ ਜ਼ਬਾਨੀ ਮੰਗ ਲੈਂਦਾ, ਜਾਣੀ ਕਿ ਮਨ ਦੇ ਵਿੱਚ ਮੰਗ ਲੈਂਦਾ। ਉਹ ਵੀ ਜਿਹੜੇ ਚਰਚ ਦੇ ਹੈਗੇ ਆ ਆਪਣੇ ਪਾਦਰੀ, ਉਹਦੇ ਕੋਲੋਂ ਮਾਫੀ ਮੰਗਦੇ ਆ, ਨਾਲੇ ਉਹਨਾਂ ਨੂੰ ਗੁਨਾਹ ਦੱਸਦੇ ਆ ਅਤੇ ਉਹ ਕਿਸੇ ਨੂੰ, ਪੁਲਿਸ ਵਾਲਿਆਂ ਨੂੰ ਜਾਂ ਕਿਸੇ ਹੋਰ ਨੂੰ ਨਹੀਂ ਦੱਸਦੇ। ਇੱਥੇ ਜਿਹੜੀਆਂ ਸੜਕਾਂ ਬਣੀਆਂ, ਬਾ ਕਮਾਲ ਦੀਆਂ ਸੜਕਾਂ ਨੇ। ਇੱਥੇ ਜਿੰਨੇ ਲੋਕ ਆਏ ਆ ਉਹ ਬਸ ਸ਼ਕਲਾਂ ਤੋਂ ਪਹਿਚਾਣੇ ਜਾਂਦੇ ਆ, ਨਾ ਕਿ ਪਹਿਰਾਵੇ ਤੋਂ। ਅਤੇ ਇਹ ਜਿਹੜੀ ਜਗ੍ਹਾ ਕਿਸੇ ਯੂਰਪ ਤੋਂ ਘੱਟ ਨਹੀਂ ਲੱਗਦੀ, ਸਾਫ਼ ਸੁਥਰੀ ਜਗ੍ਹਾ। ਇਹ ਕੂੜੇ ਦਾ ਮਾੜਾ ਮੋਟਾ ਕੂੜਾ ਕਰਕਟ ਦਿਸਦਾ ਨਹੀਂ ਸੜਕ ਦੇ ਉੱਤੇ। ਅਤੇ ਇਹਦੇ ਪਰਲੇ ਪਾਸੇ ਸਮੁੰਦਰ ਆ ਅਤੇ ਇੱਧਰਲੇ ਪਾਸੇ ਵੀ ਲੈਫਟ ਸਾਈਡ ਵੀ ਸਮੁੰਦਰ ਆ। ਅਤੇ ਹੁਣ ਆਪਾਂ ਚੱਲੀਏ ਅੱਗੇ ਅਤੇ ਆਉਣ ਵਾਲੇ ਬਲੌਗਾਂ ਦੇ ਵਿੱਚ ਤੁਹਾਡੇ ਨਾਲ ਕਰਾਂਗੇ ਅਗਲੀਆਂ ਗੱਲਾਂ। ਅਤੇ ਫਿਰ ਆਪਾਂ ਬੱਸ ਚੜ੍ਹ ਗਏ। ਇਹ ਬਹੁਤ ਦੇਰ ਬਾਅਦ ਬੱਸ 'ਚ ਬੈਠੇ ਹਾਂ, ਜਾਂ ਤਾਂ ਕਾਰ 'ਚ ਸਫ਼ਰ ਕੀਤਾ ਜਾਂ ਟ੍ਰੇਨ 'ਤੇ ਜਾਂ ਜਹਾਜ਼ 'ਤੇ, ਪਰ ਇੱਥੇ ਜਾ ਕੇ ਬੱਸ 'ਚ ਸਫ਼ਰ ਕਰਨ ਨੂੰ ਵੀ ਮਨ ਕੀਤਾ। ਸਾਰੀ ਦਿਹਾੜੀ ਬੱਸਾਂ 'ਚ ਘੁੰਮਦੇ ਰਹੇ, ਮਸਾਂ 150-200 ਰੁਪਈਆ ਲੱਗਿਆ। ਅਤੇ ਦਿਓ ਜੀ ਇਜਾਜ਼ਤ। ਜੇ ਅਜੇ ਤੱਕ ਵੀ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਹਨੂੰ ਸਬਸਕ੍ਰਾਈਬ ਕਰੋ। ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਹੋਰ ਵਧੀਆ ਗੱਲਾਂ ਕਰਾਂਗੇ। ਦਿਓ ਜੀ ਇਜਾਜ਼ਤ, ਧੰਨਵਾਦ।